ਰਿੰਪਲ, ਏ ਰਿੰਪਲ, ਬੋਲਦੀ ਨਹੀਂ ਹੈਂ? ਰਸੋਈ 'ਚ ਵੀ ਹੈ ਨਹੀਂ, ਸੋਫੇ ਤੇ ਵੀ ਨਹੀਂ ਬੈਠੀ ਉਹ। ਇਹ ਸਵੇਰੇ ਕਿੱਥੇ ਚਲ ਗਈ? ਇਹ ਨਹੀਂ ਬਾਜ ਆਉਂਦੀ, ਪਤਾ ਨਹੀਂ ਕੀ ਕਰਨ ਗਈ ਉਹ ਸਵੇਰੇ।
ਚਾਵਲ ਚਾਵਲ ਕੇ ਲੱਗੀਆਂ ਸੀ ਮੈਨੂੰ ਦੱਸਣ, ਸਾਡੀ ਤੇ ਨੌ ਸੱਸ ਦੀ ਬਣਦੀ ਬਹੁਤ ਆ। ਹੁਣ ਦੇਖੀ ਇਦਾਂ ਦੀ ਤੀਲੀ ਲਾ ਕੇ ਆਈਆਂ ਨਾ, ਨਾ ਪੁਆੜੇ ਪਏ ਨਾ ਤੁਹਾਡੇ ਵਿੱਚ, ਫੇਰ ਕਹਿ ਦਿਓ।
ਨਾ ਤੂੰ ਕਿੱਧਰ ਤਿਆਰ ਹੋ ਕੇ ਸਵੇਰੇ ਗਈ ਹੋ ਆ?
ਲੈ ਤਾਂ ਭਲਾ ਆਪ ਹੀ ਕਹਿੰਦੇ ਹੁੰਦੇ ਆ ਤਿਆਰ ਹੋ ਕੇ ਰਿਹਾ ਕਰ।
ਉਹ ਤਿਆਰ ਹੋ ਕੇ ਰਿਹਾ ਕਰ ਤਾਂ ਮੈਂ ਬਾਜਾ ਮਾਮਾ ਸਦਾਈ ਹੋ ਗਿਆ।
ਉਹ ਮੈਂ ਤਾਂ ਮਾੜਾ ਜਿਹਾ ਗਈ ਸੀਗੀ ਮਿੰਦੋ ਕੇ ਘਰ,
ਉੱਥੇ ਕੀ ਹੋਇਆ?
ਉਹਦੀ ਨੌ ਸੱਸ ਦੇ ਵਿੱਚ ਉਹਦੀ ਗੱਲਬਾਤ ਹੋ ਗਈ ਸੀਗੀ, ਮੈਂ ਉੱਥੇ ਚੱਲ ਗਈ।
ਤੇ ਤੂੰ ਪੰਚਾਇਤ ਮੈਂਬਰ ਆ?
ਅੱਛਾ ਦੱਸੋ ਰੋਟੀ ਪਾਣੀ ਕੀ ਖਾਣਾ ਆ, ਮੈਂ ਬਣਾ ਦਿੰਦੀ ਆ।
ਤੇ ਆਹੋ ਵੀ ਟਾਈਮ ਨਾਲ ਬਣਾਉਣਾ ਹੁੰਦਾ, ਮੈਂ ਜਾਣਾ ਵੀ ਦੁਕਾਨ ਤੇ।
ਕੋਈ ਨਹੀਂ ਬਣਾ ਦਿੰਦੀ ਆ, ਐਵੇਂ ਕਹਾਰੀ ਆਈ ਰਹਿੰਦੀ ਤੁਹਾਨੂੰ।
ਆ ਲੋਕਾਂ ਦੀ ਨਿਬੇੜਨੀ ਤੈਨੂੰ ਪਤਾ, ਨਿਬੇੜਨੀ ਤੂੰ ਨਹੁੰ ਸੱਸ ਦੀ। ਚੱਲ ਰੋਟੀ ਬਣਾ ਜਾ ਕੇ।
ਸੌ ਗੱਲਬਾਤ ਹੁੰਦੀ ਆ, ਕੰਨ ਵੀ ਪੈਂਦੀ ਆ।
ਹੋ ਕੇ ਤਿਆਰ ਚੱਲੀ ਪੰਚਾਇਤ ਦੀ ਨਿਬੇੜਨ।
ਇਸ ਬੰਦੇ ਨੂੰ ਪਤਾ ਨਹੀਂ ਕੀ ਦਿਸਦਾ ਰਹਿੰਦਾ ਆ, ਇਹ ਨਹੀਂ ਮੇਰੇ ਤੋਂ ਕਦੀ ਖੁਸ਼ ਹੋਇਆ। ਉੱਥੇ ਮੈਂ ਕੀ ਨਿਬੇੜਨਾ ਸੀਗਾ, ਮੈਂ ਤਾਂ ਉੱਥੇ ਪਵਾੜਾ ਪਾ ਕੇ ਆਈ ਆ, ਦੇ ਕੇ ਆਈ ਆ ਉਹਦੀ ਸੱਸ ਨੂੰ ਚੱਕੋ ਪਾਈ, ਤੇਰੀ ਨੂੰਹ ਆਹ ਕਾਰੇ ਕਰਦੀ ਆ। ਦੇਖੀ ਤਾਂ ਹੁਣ ਉਹਦੀ ਨਾ ਗੁੱਤਨੀ ਘੁਮਾਈ ਤਾਂ ਮੇਰਾ ਨਾਮ ਵੀ ਰਿੰਪਲ ਨਹੀਂ। ਰੋਟੀ ਬਣਾ ਦੇਵਾਂ, ਨਹੀਂ ਤਾਂ ਬੋਲੀ ਜਾਣਾ ਫਿਰ। ਆਹ ਜੋੜੀ ਕਿੱਧਰੋਂ ਆਉਂਦੀ ਆ, ਕਿੱਦਾਂ ਹੇੜ ਹੇੜ ਲਾਈ ਆ ਇਹਨਾਂ ਨੇ। ਆਉਂਦੇ ਆ ਤੁਰੇ।
ਹਾਂਜੀ, ਸਤਿ ਸ਼੍ਰੀ ਅਕਾਲ ਦੀ ਜੀ।
ਹਾਂ ਸਤਿ ਸ੍ਰੀ ਅਕਾਲ, ਕਿੱਦਾਂ ਠੀਕ ਠਾਕ?
ਹਾਂਜੀ ਹਾਂਜੀ, ਠੀਕ ਹੈ, ਤੁਸੀਂ ਸੁਣਾਓ ਕਿੱਦਾਂ, ਸਿਹਤਾਂ ਠੀਕ ਹੈ?
ਹੋਰ ਠੀਕ ਠਾਕ ਆ। ਕਿੱਧਰ ਨੂੰ ਚੱਲੇ ਸੀਗੇ?
ਅਸੀਂ
ਬਸ ਘੁੰਮਣ ਇੱਦਾਂ ਗੇੜੀ ਜਿਹੀ ਲਾਉਣ ਚੱਲੇ ਸੀ ਘੁੰਮਣ, ਮੈਂ ਕਿਹਾ ਚੱਲ ਘੁੰਮੇ ਵਿਹਲੇ ਸੀਗੇ ਘਰੇ।
ਅੱਛਾ ਅੱਛਾ, ਚੱਲ ਬਹੁਤ ਸੋਹਣਾ, ਬਹੁਤ ਸੋਹਣਾ।
ਹਾਂਜੀ।
ਹਾਂ ਮੈਂ ਤਾਂ ਅੱਗੇ ਦੇਖਦੀ ਆ, ਮੈਂ ਖੁਸ਼ ਹੋਈ ਜਾਂਦੀ ਇੱਥੇ ਖੜੀ ਇਹ, ਮੈਂ ਕਿਹਾ ਲੈ ਤਾਂ ਕਿੰਨੀ ਸੋਹਣੀ ਜੋੜੀ ਲੱਗਦੀ ਆ, ਕਿਤੇ ਖੁਸ਼ ਰਹਿੰਦੇ ਆ ਦੋਨੇ ਜਣੇ, ਬਹੁਤ ਸੋਹਣੇ ਲੱਗਦੇ ਆ।
ਅੱਛਾ ਜੀ। ਹਾਂਜੀ।
ਚਲੋ ਪਰਮਾਤਮਾ ਤੁਹਾਡੀ ਜੋੜੀ ਦੇ ਵਿੱਚ ਕੋਈ ਫਰਕ ਨਾ ਪਾਵੇ, ਏਦਾਂ ਹੀ ਰਾਜੀ ਖੁਸ਼ੀ ਰਹੋ, ਹੱਸਦੇ ਰਹੋ, ਨਜ਼ਰ ਨਾ ਲੱਗੇ ਤੁਹਾਨੂੰ।
ਠੀਕ ਹੈ, ਠੀਕ ਹੈ ਜੀ।
ਆਹੋ ਆ ਜਾਓ ਅੰਦਰ।
ਚਾਹ ਠੰਡਾ ਪਿਲਾਉਂਦੀ ਆ ਤੁਹਾਨੂੰ?
ਨਹੀਂ ਨਹੀਂ ਦੀਦੀ, ਅਸੀਂ ਰੋਟੀ ਖਾ ਕੇ ਆਏ ਸੀਗੇ, ਮੈਂ ਕਿਹਾ ਦੋ ਕੁ ਗੇੜੇ ਲਾ ਲਈਏ।
ਅੱਛਾ।
ਹਾਂਜੀ।
ਡਰਦੀ ਹੋਣੀ ਆ ਕਿਤੇ ਮੈਂ ਮੋਟੀ ਨਾ ਹੋ ਜਾਵਾਂ।
ਹਾਂਜੀ ਹਾਂਜੀ, ਇਹ ਵੀ ਗੱਲ ਹੈਗੀ ਦੀਦੀ, ਸਿਹਤ ਦਾ ਧਿਆਨ ਰੱਖਣਾ ਚਾਹੀਦਾ ਆ।
ਚੱਲ ਵਧੀਆ ਆ ਭੈਣੇ, ਇੱਦੇ ਸੋਹਣੇ ਲੱਗਦੇ ਆ।
ਹਾਂਜੀ।
ਹਾਂ।
ਚਲੋ ਠੀਕ ਆ ਦੀਦੀ, ਹੈਂ ਲਾ ਲਈਏ ਗੇੜੀ ਅਸੀਂ।
ਚਲੋ ਲਾ ਲਓ ਫਿਰ।
ਹਾਂ ਚੰਗਾ।
ਹਾਂ, ਓਕੇ ਦੀ।
ਓਕੇ। ਲਾਉਂਦੀ ਆ ਗੇੜੇ ਉੱਥੇ। ਰਹਿਣਾ ਤਾਂ ਇਦਾਂ ਦੀ ਆ, ਪਤਾ ਨਹੀਂ ਕੀ ਖਾਂਦੇ ਆ ਜਿਹੜਾ ਸਾਰਾ ਦਿਨ ਹੇੜ ਹੇੜ ਲਾਈ ਰੱਖਦੇ ਆ। ਇਹਨਾਂ ਦੀਆਂ ਦੰਦੀਆਂ ਜ਼ਿਆਦਾ ਨਿਕਲਦੀਆਂ ਆ। ਇਹਨਾਂ ਦੇ ਵੀ ਦੰਦ ਮੈਂ ਭੰਨੇ ਨਾ, ਫਿਰ ਮੇਰਾ ਵੀ ਨਾਂ ਵਟਾ ਦੇਣ। ਕੋਈ ਨਹੀਂ, ਲਾਉਂਦੀ ਆ ਕੋਈ ਨਾ ਕੋਈ ਜੁਗਾੜ। ਇਹਨਾਂ ਨੂੰ ਤਾਂ ਮੈਂ ਸੂਤ ਕਰਦੀ ਆ ਨਾ, ਗੋਡਿਆਂ ਦੇ ਵਿੱਚ ਸਿਰ ਦੇ ਕੇ ਰੋਣਗੇ ਨਾ। ਇਹਨਾਂ ਨੂੰ ਪਤਾ ਨਹੀਂ ਕਿਹੜੀ ਗਿੱਦੜ ਸਿੰਗੀ ਮਿਲੀ ਆ ਜਿਹੜੇ ਦੰਦ ਕੱਢਦੇ ਰਹਿੰਦੇ ਆ। ਇੱਕ ਮੇਰਾ ਆ ਜਿਹੜਾ ਕਦੀ ਵੀ ਮੈਂ ਤਾਂ ਖੁਸ਼ ਹੀ ਨਹੀਂ ਹੋਇਆ, ਜੋ ਮਰਜ਼ੀ ਉਹਲੇ ਕਰੀ ਜਾਵਾਂ ਮੈਂ, ਸੜਿਆ ਹੀ ਰਹਿੰਦਾ, ਸਿੱਧੇ ਮੂੰਹ ਕਦੀ ਗੱਲ ਹੀ ਨਹੀਂ ਕੀਤੀ। ਦੁਖੀ ਹੋਈ ਆ ਮੈਂ ਵੀ। ਇਹ ਥੱਕ ਹੋ ਗਿਆ। ਉਹ ਕੌਣ ਆਇਆ ਮਿੰਦੋ ਕੇ? ਮੈਨੂੰ ਲੱਗਦਾ ਹੁਣ ਉਹਦਾ ਭਰਾ ਆਇਆ ਹੋਊਗੀ ਹੁਣ ਗੱਲਬਾਤ ਕੋਈ। ਚਲੋ ਵਧੀਆ ਹੋਇਆ। ਲੈ ਗੋਹਾ ਚੱਕ ਕੇ ਤੁਰੀ ਹੋ ਆ ਛਿੰਦੋ। ਦੇਖੀ ਇਹਨੇ ਹੁਣ ਉਹਦੀ ਪਤਿੱਕਣ ਮਾਰ ਲੈਣੀ ਆ। ਨੇ ਕਿੱਦਾਂ ਮੇਲਦੀ ਤੁਰੀ ਹੋ ਆ। ਇੱਕ ਤਾਂ ਆ ਜਿਹੜੇ ਆ ਨਾ, ਪਤਾ ਨਹੀਂ ਕਿੱਥੋਂ ਇਹ ਆ ਜਾਂਦੇ ਆ, ਆ ਕੇ ਗਲਤਾਂ ਕਰਨ ਲੱਗ ਪੈਂਦੇ ਸਵੇਰੇ ਹੀ ਇੱਥੇ। ਲੈ ਆ ਵੀ ਚੱਲ ਗਿਆ ਕੰਮ ਤੇ। ਚੱਲ ਇਹਨੇ ਤਾਂ ਹੁਣ ਠਹਿਰ ਕੇ ਆਉਣਾ ਆ। ਪਹਿਲਾਂ ਤਾਂ ਇਹਦੀ ਘਰ ਵਾਲੀ ਨੂੰ ਸੂਤ ਕਰਕੇ ਆਵਾਂ, ਉਹਨਾਂ ਨਾਲ ਗੱਲ ਕਰਕੇ ਆਵਾਂ ਪਹਿਲਾਂ। ਹਾਏ, ਫੇਰ ਇਹ ਕੋਈ ਹੋਰ ਕੰਮ ਕਰੂੰ ਹੁਣ। ਇਹ ਤਾਂ ਬਾਂਬਰੀਆਂ ਜਿਹੀਆਂ ਲਾ ਲੈਂਦੀਆਂ ਆ, ਲੱਕ ਘਮਾਈ ਜਾਂਦੀਆਂ ਆ। ਇਹਨਾਂ ਨੂੰ ਕੰਜਰ ਕੋਈ ਰੋਕਣ ਵਾਲਾ ਨਹੀਂ ਹੈਗਾ। ਲੱਗ ਪੈਂਦੀਆਂ ਗਾਣਿਆਂ ਤੇ ਭੰਗੜੇ ਪਾਉਣ। ਮੋਨਾ।
ਹਾਂਜੀ ਹਾਂਜੀ ਦੀਦੀ।
ਕਿੱਦਾਂ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਦੀਦੀ, ਹੋਰ ਸੁਣਾਓ ਕਿੱਦਾਂ, ਸਿਹਤਾਂ ਠੀਕ ਆ?
ਹਾਂ ਠੀਕ ਆ, ਤੂੰ ਸੁਣਾ ਕਿੱਦਾਂ? ਠੀਕ ਆ।
ਹਾਂਜੀ ਠੀਕ ਹੈ, ਬਹਿ ਜਾਓ।
ਕਿੱਦਾਂ ਬੈਠ ਗਈ, ਕੰਮ ਕੁਮ ਨਿਬੇੜ ਲਿਆ?
ਹਾਂਜੀ, ਕੰਮ ਹੁਣੇ ਨਿਬੇੜ ਕੇ ਹਟੀ ਸੀਗੀ, ਇਹ ਵੀ ਹੁਣੇ ਗਏ ਕੰਮ ਤੇ।
ਅੱਛਾ ਅੱਛਾ, ਚੱਲ ਗਿਆ ਅਮਰਜੀਤ?
ਹਾਂਜੀ ਹਾਂਜੀ, ਗਏ ਹੁਣੇ।
ਠੀਕ ਆ ਠੀਕ ਆ, ਚਲੋ ਵਧੀਆ।
ਹਾਂਜੀ, ਤੁਸੀਂ ਸੁਣਾਓ ਹੋਰ?
ਹਾਂ ਠੀਕ ਆ। ਮੈਂ ਵੀ ਦੁੱਧ ਪਵਾਉਣ ਆਈ ਸੀ ਇੱਥੋਂ ਡੈਰੀ ਤੋਂ, ਜਿਹੜੀ ਤੁਹਾਡੇ ਲਾਗੇ ਦੁਕਾਨ ਨੀ ਹੋਰ ਇੱਥੇ ਲਾ ਆਇਆ।
ਅੱਛਾ ਅੱਛਾ, ਇੱਧਰ ਲਾਇਆ ਹੋਣਾ ਡੈਰੀ। ਅੱਛਾ, ਠੀਕ ਹੈ ਠੀਕ ਹੈ ਦੀ।
ਹਾਂ, ਤੇ ਉਹ ਕਹਿੰਦਾ ਹਲੇ ਲੇਟ ਆਉਣਾ ਆ 15-20 ਮਿੰਟ।
ਅੱਛਾ ਜੀ।
ਹਾਂ, ਤੇ ਫਿਰ ਮੈਂ ਕਿਹਾ ਚੱਲ ਕੋਲ ਹੀ ਆ ਮੋਨਾ ਦਾ ਘਰ, ਉੱਥੇ 10 ਮਿੰਟ ਬੈਠ ਆ ਨਾ। ਮੈਂ ਨਿਕਲਦੀ ਨਹੀਂ ਕਿਤੇ ਵੀ।
ਹਾਂ, ਨਹੀਂ ਉੱਦਾਂ ਤੁਸੀਂ ਆਉਂਦੇ ਜਾਂਦੇ ਵੀ ਨਹੀਂ ਕਿਤੇ।
ਹਾਂ ਚੱਲ ਹਾਂ, ਬਹਾਨੇ ਦੇ ਨਾਲ ਮੈਂ ਕਿਹਾ ਕਿਤੇ ਜਾ ਕੇ ਗੱਲਾਂ ਬਾਤਾਂ ਕਰ ਆਉਂਦੀ ਹਾਂ।
ਹਾਂਜੀ ਹਾਂਜੀ।
ਹਾਂ, ਕਿੱਥੇ ਨਿਕਲ ਹੁੰਦਾ, ਮੈਂ ਨਹੀਂ ਕਿਤੇ ਨਹੀਂ ਜਾਂਦੀ ਹੈਗੀ, ਨਾ ਆਪਾਂ ਸੁਣੀ ਦੀ ਕਿਸੇ ਦੀ, ਨਾ ਆਪਾਂ ਕਿਸੇ ਨੂੰ ਕਹੀਦਾ ਕੁਛ।
ਹਾਂ, ਨਹੀਂ ਵਧੀਆ ਵਧੀਆ ਦੀਦੀ।
ਜੋ ਜਿਹੜਾ ਜੋ ਕਰਦਾ ਸਹੀ ਹੈ।
ਉੱਦਾਂ ਚੱਲ ਵਧੀਆ ਤੁਸੀਂ ਆ ਗਏ ਇੱਧਰ, ਗੇੜਾ ਕੱਢ ਲਿਆ ਕਰੋ ਸਾਡੇ ਕੋਲ ਤਾਂ, ਆ ਜਿਆ ਕਰੋ।
ਟਾਈਮ ਹੀ ਨਹੀਂ ਲੱਗਦਾ ਭੈਣੇ ਕੰਮਾਂ ਕਾਰਾਂ ਦੇ ਵਿੱਚ ਸਾਰਾ ਦਿਨ।
ਹਾਂ।
ਤੈਨੂੰ ਪਤਾ ਹੀ ਆ, ਸ਼ਾਮੀ ਵੀ ਜਦੋਂ ਕੱਲ੍ਹ ਲੰਘਦੇ ਸੀਗੇ, ਮੈਂ ਉਦੋਂ ਵੀ ਕੰਮ ਹੀ ਕਰਦੀ ਸੀਗੀ।
ਹਾਂਜੀ। ਹਾਂ, ਝਾੜੂ ਫੇਰਦੇ ਸੀਗੇ ਤੁਸੀਂ।
ਹੋਰ ਸਾਰਾ ਦਿਨ ਇੱਦਾਂ ਹੀ ਲੰਘ ਜਾਂਦਾ ਮੇਰਾ ਤਾਂ।
ਹੂੰ।
ਹੋਰ ਕੱਲ੍ਹ ਮੈਂ ਸਮਾਂ ਕੇ ਦੇਖਦੀ ਸੀਗੀ, ਮੈਂ ਕਿਹਾ ਦੇਖ ਤਾਂ ਕਿੰਨੇ ਸੋਹਣੇ ਲੱਗਦੇ ਦੋਨੇ ਜਣੇ।
ਠੀਕ ਆ ਹੋਰ।
ਮੈਂ ਇਹੀ ਹੁੱਬੀ ਜਾਵਾਂ ਦੇਖ ਦੇਖ ਕੇ, ਕਿਤੇ ਪਰਮਾਤਮਾ ਨਜ਼ਰ ਨਾ ਲਾਈ ਇਹਨਾਂ ਦੋਨਾਂ ਨੂੰ, ਇੱਦਾਂ ਹੀ ਹੱਸਦੇ ਹੀ ਖੇਡਦੇ ਹੀ ਰੱਖੀ।
ਹਾਂਜੀ ਹਾਂਜੀ।
ਹਾਂ, ਬਹੁਤ ਸੋਹਣੇ ਲੱਗਦੇ ਆ ਜਦੋਂ ਹੱਸਦੇ ਆ।
ਹਾਂਜੀ। ਨਹੀਂ ਦੀਦੀ, ਹੱਸਦੇ ਖੇਡਦੇ ਰਹੀਦਾ ਅਸੀਂ ਤਾਂ, ਅਸੀਂ ਨੀ ਗੁੱਸਾ ਗਿੱਲਾ ਕਰੀਦਾ ਇੱਕ ਦੂਜੇ ਦਾ।
ਹਾਂ।
ਹਾਂਜੀ
ਨਹੀਂ ਚੱਲ ਇੱਥੇ ਕੀ ਕਰਨਾ ਆ, ਗੁੱਸੇ ਗਿਲੇ ਕਰਕੇ ਕੀ ਕਰਨਾ ਆ।
ਹਾਂਜੀ ਹਾਂਜੀ।
ਚੱਲ ਹੱਸਦੀ ਹੁੰਦੀ ਆ ਥੋੜ੍ਹਾ ਜਿਹਾ, ਆਪਣੇ ਬੰਦੇ ਦੀ ਪੈਰਵਾਈ ਵੀ ਕਰੀਦੀ ਹੁੰਦੀ ਆ।
ਅੱਛਾ ਜੀ। ਕੀ ਗੱਲ ਹੋਈ ਦੀ?
ਆਹੋ। ਨਹੀਂ, ਹੋਇਆ ਕੀ ਆ, ਦੇਖੀਦਾ ਹੁੰਦਾ ਆ, ਐਵੇਂ ਨਹੀਂ ਦਸ ਝੁੱਡੂ ਜੇ ਬਣ ਕੇ ਰਹੀਦਾ। ਦੇਖੀ ਪਰਖੀਦਾ ਆ ਕਿ ਕਿੱਥੇ ਮੇਰਾ ਬੰਦਾ ਜਾਂਦਾ ਆ, ਕਿੱਥੇ ਆਉਂਦਾ ਆ, ਸਾਰੇ ਗੱਲਾਂ ਬਾਤਾਂ ਦੇਖੀ ਦੀਆਂ ਹੁੰਦੀਆਂ ਆ।
ਹੂੰ ਹੂੰ, ਕੀ ਗੱਲ ਹੋਈ ਦੀਦੀ?
ਉਹ ਚੈਂਤੀ ਦੀ ਨੂੰਹ ਨੀ ਜਿਹੜੀ, ਉਹ ਚਤਰ ਹੋ ਜਿਹੀ ਆ।
ਹਾਂਜੀ।
ਹਾਂ, ਦੇਖੀ?
ਹੂੰ। ਨਹੀਂ, ਮੈਂ ਦੇਖੀ ਤਾਂ ਹੈ ਨਹੀਂ ਉੱਦਾਂ।
ਆਹੋ, ਬਹੁਤ ਉਹਨਾਂ ਦੇ ਤਾਂ ਘਰ ਹਾਏ ਇੰਨਾ ਕਲੇਸ਼ ਪਿਆ ਆ। ਮੈਂ ਤਾਂ ਕਹਿੰਦੀ ਆ ਰੱਬਾ ਕਿਸੇ ਦੇ ਘਰ ਨਾ ਇੱਦਾਂ ਦਾ ਕਲੇਸ਼ ਪਵਾਵੀਂ।
ਨਹੀਂ, ਕੀ ਗੱਲ ਹੋਈ ਫੇਰ ਵੀ ਦੀਦੀ ਉੱਦਾਂ?
ਲੈ ਗੱਲ ਕੀ ਹੋਣੀ ਆ, ਇੱਕ ਹੋਵੇ ਤਾਂ ਮੈਂ ਤੈਨੂੰ ਦੱਸਾਂ, ਮੈਂ ਤਾਂ ਕਿਸੇ ਦੀ ਗੱਲ ਨਹੀਂ ਕਰਦੀ ਹੈਗੀ।
ਨਹੀਂ, ਕੀ ਹੋਇਆ ਦੱਸੋ ਤਾਂ ਸਹੀ ਮੈਨੂੰ।
ਉਹ ਇੱਦਾਂ ਹੀ ਸੀਗਾ, ਕੰਮ ਤੇ ਜਾਂਦਾ।
ਹਾਂਜੀ।
ਆਹੋ, ਤੇ ਉੱਥੇ ਕੋਈ ਕੁੜੀ ਜਾਂਦੀ ਹੋਊਗੀ ਕੰਮ ਤੇ ਆਉਂਦੀ ਹੋਊਗੀ।
ਅੱਛਾ ਜੀ।
ਆਹੋ, ਉਹਦੀ ਉਹਦੇ ਨਾਲ ਕੋਈ ਗੱਲਬਾਤ ਹੋ ਗਈ ਆ।
ਹੂੰ ਹੂੰ।
ਹੋਰ ਭੈਣੇ, ਉਹਨਾਂ ਦੀ ਤਾਂ ਗੱਲ ਤਲਾਕ ਤੱਕ ਪਹੁੰਚ ਗਈ ਆ।
ਹਾਂ।
ਹੋਰ ਕਿਤੇ ਵਿਚਾਰੀ ਇੰਨਾ ਰੋਂਦੀ ਆ, ਦੇਖ ਨਹੀਂ ਹੁੰਦੀ, ਝੱਲ ਨਹੀਂ ਹੁੰਦੀ।
ਹੂੰ।
ਕਿਤੇ ਹੈ ਨਿੱਕਾ ਜਿਹਾ ਨਿਆਣਾ ਆ, ਹੈਂ ਦੇਖ ਹੁੰਦਾ ਏਦਾਂ ਫੁੱਲ ਭਰ। ਹਾਂ।
ਨਹੀਂ ਹੁੰਦਾ, ਦੁੱਖ ਤਾਂ ਦੀ ਲੱਗਦਾ, ਜੀਵਨ ਸਾਥੀ ਆ ਫੇਰ ਵੀ।
ਹੋਰ ਕੀ, ਮੈਂ ਤਾਂਹੀਓ ਕਹਿੰਦੀ ਆ, ਮੈਂ ਕਿਸੇ ਨਾਲ ਵੀ ਗੱਲ ਨਹੀਂ ਕਰਦੀ ਹੈਗੀ, ਮੈਂ ਕਿਸੇ ਨੂੰ ਨਹੀਂ ਕਹਿੰਦੀ।
ਹੂੰ।
ਮੈਨੂੰ ਤਾਂ ਤੁਸੀਂ ਦੋਨੇ ਜੀ ਬਹੁਤ ਸੋਹਣੇ ਲੱਗਦੇ ਆ, ਜਦੋਂ ਹੱਸਦੇ ਖੇਡਦੇ ਆ ਮੈਨੂੰ ਬਹੁਤ ਸੋਹਣੇ ਲੱਗਦੇ ਆ।
ਠੀਕ।
ਮੈਂ ਕਹਿੰਦੀ ਆ ਕਿ ਤੁਹਾਡੇ ਵਿੱਚ ਕੋਈ ਇੱਦਾਂ ਦਾ ਗੱਲਬਾਤ ਨਾ, ਇੱਦਾਂ ਦੀ ਗੱਲਬਾਤ ਨਾ ਹੋਵੇ, ਪਾਟਕ ਨਾ ਕੋਈ ਪਵੇ।
ਨਹੀਂ ਜੀ, ਸਾਡੇ ਵਿੱਚ ਨਹੀਂ ਪੈਂਦਾ ਏਦਾਂ।
ਮੈਂ ਤਾਂ ਤਾਂ ਆਈ, ਮੈਂ ਤੈਨੂੰ ਆਪਣਾ ਸਮਝਿਆ ਤਾਂ ਕਰਕੇ ਤੇਰੇ ਕੋਲ ਆਈ ਹਾਂ।
ਹਾਂਜੀ।
ਮੈਂ ਤੈਨੂੰ ਤਾਂ ਕਹਿੰਦੀ ਆ, ਪਤਾ ਨਹੀਂ ਇੱਕ ਦਿਨ ਮੈਂ ਗਈ ਸੀ ਸ਼ਹਿਰ ਨੂੰ ਸੌਦਾ ਪਵਾਉਣ, ਤੇ ਅਮਰਜੀਤ ਉੱਥੇ ਮੋਟਰਸਾਈਕਲ ਤੇ ਸੀਗਾ।
ਅੱਛਾ ਜੀ। ਅੱਛਾ ਦੀਦੀ, ਅਮਰਜੀਤ ਉੱਧਰ? ਉਹ ਤਾਂ ਨਵੇਂ ਸ਼ਹਿਰ ਜਾਂਦੇ ਆ ਕੰਮ ਤੇ, ਉਹ ਭੁਲੇਖਾ ਲੱਗਾ ਹੋਣਾ ਤੁਹਾਨੂੰ।
ਲੈ ਮੈਨੂੰ ਭੁਲੇਖਾ, ਮੈਨੂੰ ਨਹੀਂ ਭੁਲੇਖਾ ਲੱਗ ਸਕਦਾ, ਮੈਂ ਤਾਂ ਕੋਲ ਦੀ ਲੰਘੀ ਸੀਗੀ, ਕੁੜੀ ਸੀ ਉਹਦੇ ਨਾਲ ਕੋਈ।
ਹੂੰ ਹੂੰ।
ਆਹੋ।
ਕੁੜੀ ਸੀ?
ਆਹੋ, ਵਾਲ ਖੋਲੇ ਸੀਗੇ, ਸਿੱਧੇ ਜਿਹੇ ਕਰਾਏ ਸੀਗੇ।
ਹੂੰ ਹੂੰ।
ਹੋਰ ਕਿਤੇ ਬਹੁਤ ਹੱਸ ਹੱਸ ਕੇ ਗੱਲਾਂ ਕਰਦੇ ਸੀਗੇ।
ਕੋਈ ਹੂੰ ਹੂੰ, ਕੋਈ ਨਹੀਂ, ਆ ਲੈਣ ਦਿਓ ਉਹਨਾਂ ਨੂੰ, ਮੈਂ ਪੁੱਛ।
ਏਦਾਂ ਨਹੀਂ ਗੱਲ ਕਰੀਦੀ ਹੁੰਦੀ।
ਹੂੰ।
ਏਦਾਂ ਤਾਂ ਉਹਨੇ ਸਾਫ਼ ਮੁੱਕਰ ਜਾਣਾ ਤੈਨੂੰ, ਤੈਨੂੰ ਤਾਂ ਬਾਰੇ ਨਹੀਂ ਆਉਣ ਦੇਣਾ ਉਹਨੇ।
ਤੁਸੀਂ ਦੱਸੋ ਦੀਦੀ, ਹੁਣ ਮੈਂ ਕੀ ਕਰਾਂ? ਮੇਰੇ ਤਾਂ ਤਨ ਮਨ ਅੱਗ ਲੱਗ ਗਈ ਇਹ ਗੱਲ ਸੁਣ ਕੇ।
ਤੂੰ ਉਹਦੀ ਪੈਰਵਾਈ ਕਰ, ਕਿੱਥੇ ਫੋਨ ਕਰਦਾ ਆ, ਕੀ ਕਰਦਾ ਆ, ਕਿਹਦੇ ਨਾਲ ਗੱਲਾਂ ਕਰਦਾ ਰਹਿੰਦਾ ਸਾਰਾ ਦਿਨ। ਬੰਦਾ ਆਉਂਦਾ ਆ, ਫੋਨ ਤੇ ਤਾਂ ਲੱਗਾ ਹੀ ਹੋਣਾ।
ਹਾਂਜੀ, ਫੋਨ ਤਾਂ ਕੋਲ ਹੀ ਹੁੰਦਾ ਉਹਨਾਂ ਦਾ।
ਆਹੋ, ਕੋਲ ਹੁੰਦਾ ਆ, ਦੇਖਿਆ ਕਰ, ਚੈੱਕ ਕਰਿਆ ਕਰ, ਕਿਸੇ ਕੁੜੀ ਨਾਲ ਤਾਂ ਨਹੀਂ ਗੱਲਾਂ ਕਰਦਾ ਰਹਿੰਦਾ। ਮਾੜਾ ਜਿਹਾ ਦੇਖਿਆ ਕਰ।
ਕੋਈ ਨੀ
ਹੁਣ ਹੀ ਆਪਣੇ ਕਾਬੂ 'ਚ ਰੱਖੂੰਗੀ ਫੇਰ ਹੀ ਆ, ਉਹ ਨਾ ਤੇਰਾ ਵੀ ਹਾਲ ਉਹਦੇ ਵਰਗਾ ਹੀ ਹੋਵੇ ਫੇਰ।
ਠੀਕ ਆ ਦੀਦੀ, ਕੋਈ ਨਹੀਂ, ਆ ਲੈਣ ਦਿਓ, ਮੈਂ ਚੈੱਕ ਕਰਿਆ ਕਰੂੰਗੀ ਫੋਨ ਉਹਨਾਂ ਦਾ।
ਆਹੋ। ਮੈਂ ਤਾਂ ਕਰਕੇ ਕਿਹਾ ਤੈਨੂੰ ਕਿ ਮੈਂ ਕਿਹਾ ਜਾਈ ਚੱਲ, ਹੈਗੀ ਆ ਮੇਰੇ ਤੋਂ ਛੋਟੀ ਆ, ਮੇਰੀਆਂ ਭੈਣਾਂ ਵਰਗੀ ਆ, ਕਿਤੇ ਇਹਦਾ ਘਰ ਨਾ ਖਰਾਬ ਹੋਵੇ।
ਹਾਂ, ਨਹੀਂ, ਇਹ ਤਾਂ ਵਧੀਆ ਕੀਤਾ ਦੀਦੀ ਤੁਸੀਂ ਦੱਸ ਦਿੱਤਾ ਮੈਨੂੰ।
ਨਾ ਮੈਨੂੰ ਤਾਂ ਬਹੁਤ ਦੁੱਖ ਜਿਹਾ, ਮੈਂ ਨਹੀਂ ਤਾਂ ਗੱਲ ਨਹੀਂ ਕਰਦੀ, ਕਿਸੇ ਦੀ ਨਹੀਂ ਗੱਲ ਕਰਦੀ, ਮੈਨੂੰ ਨਾ ਚੰਗਾ ਹੀ ਨਹੀਂ ਲੱਗਦਾ।
ਹੂੰ
ਉਹ ਤਾਂ ਮੈਨੂੰ ਆਪਣੀ ਲੱਗੀ ਤਾਂ ਮੈਂ ਤੇਰੇ ਨਾਲ ਗੱਲ ਕੀਤੀ।
ਹੂੰ। ਆਪਣੇ ਸਮਝ ਕੇ ਗੱਲ ਕੀਤੀ ਤੁਸੀਂ।
ਹੋਰ।
ਕੋਈ ਨਹੀਂ, ਮੈਂ ਧਿਆਨ ਰੱਖਦੀ ਦੀਦੀ।
ਆਹੋ, ਤੇ ਉਹਨੂੰ ਇੱਦਾਂ ਕੋਈ ਸ਼ੱਕ ਜਿਹਾ ਨਾ ਹੋਵੇ, ਜਾਂ ਇੱਦਾਂ ਤੂੰ ਸ਼ੱਕ ਉਹਦੇ ਤੇ ਕਰਦੀ ਆ, ਕਿੱਦਾਂ ਏਦਾਂ ਪਤਾ ਵੀ ਨਾ ਲੱਗੇ।
ਨਹੀਂ, ਕੋਈ ਨਹੀਂ, ਕੋਈ ਨਹੀਂ।
ਅੱਛਾ।
ਨਹੀਂ, ਕੋਈ ਨਹੀਂ, ਕੋਈ ਨਹੀਂ ਦੀਦੀ।
ਆਹੋ, ਤੇ ਥੋੜਾ ਜਿਹਾ ਸੰਭਲ ਕੇ ਚੱਲ।
ਹਾਂ, ਠੀਕ ਹੈ, ਠੀਕ ਹੈ।
ਆਹੋ, ਮੈਂ ਤੈਨੂੰ ਦੱਸ ਚੱਲੀ ਆ ਹੁਣ, ਹੁਣ ਤੂੰ ਸਾਂਭਣਾ ਆਪਣਾ ਘਰ। ਆਹੋ।
ਠੀਕ ਹੈ, ਠੀਕ ਹੈ, ਕੋਈ ਨਹੀਂ।
ਚੱਲ ਚੰਗਾ ਫਿਰ, ਦੁੱਧ ਆ ਗਿਆ ਹੋਣਾ ਹੈ।
ਬਹਿ ਜਾਓ, ਚਾਹ ਬਣਾ ਲੈਂਦੀ।
ਨਹੀਂ ਨਹੀਂ, ਕੁਛ ਨਹੀਂ, ਮੈਂ ਦੁੱਧ ਆ ਗਿਆ ਹੋਣਾ, ਮੈਂ ਪਵਾ ਕੇ ਲੈ ਚੱਲਾਂ ਹਨਾ।
ਠੀਕ ਠੀਕ ਹੈ।
ਹਾਂ, ਕੰਮ ਕਰ ਲਈਏ ਹੋਰ ਵੀ। ਚੰਗਾ ਫਿਰ।
ਚੰਗਾ ਜੀ। ਲੈ ਤਾਂ ਦੀਦੀ ਕਿਹੜੀ ਗੱਲ ਦੱਸ ਗਈ ਆ ਮੈਨੂੰ। ਮੈਨੂੰ ਸਮਝ ਨਹੀਂ ਆਉਂਦੀ ਕੀ ਕਰਾਂ ਮੈਂ, ਕੀ ਨਾ ਕਰਾਂ। ਆ ਲੈਣ ਦਿਓ ਇਹਨਾਂ ਦਾ ਫੋਨ, ਚੈੱਕ ਕਰਿਆ ਹੀ ਕਰੂੰਗੀ ਹੁਣ ਮੈਂ।
ਲੈ ਵੀ ਹੁਣ ਬਣੀ ਗੱਲ, ਹੁਣ ਦੇਖੀ ਮਜ਼ਾ ਆਉਂਦਾ। ਹਾਏ ਰਿੰਪਲ, ਤੂੰ ਵੀ ਕਮਾਲ ਕਰ ਦਿੱਤੀ।